ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਚੱਲੇ ਆਂ ਸ਼ਹਿਰ ਬਠਿੰਡੇ। ਗੋਨਿਆਣਾ ਸਾਈਕਲਿੰਗ ਕਲੱਬ ਦਾ ਅੱਜ 1 ਸਾਲ ਪੂਰਾ ਹੋ ਗਿਆ, ਉਹਦੀ ਖੁਸ਼ੀ 'ਚ ਅੱਜ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਹੈਗਾ ਬਠਿੰਡੇ। ਬਾਹਰੋਂ ਬੰਦੇ ਵੀ ਬੁਲਾਏ ਆ ਕਾਫੀ ਤੇ ਆਪਣੇ ਮੈਂਬਰ ਤਾਂ ਹੈਗੇ ਹੀ ਆ। ਸੋ ਉਸੇ ਪ੍ਰੋਗਰਾਮ ਤੇ ਚੱਲੇ ਆ। ਸੋਚਿਆ ਵੀ ਚੱਲ ਅੱਜ, ਪਹਿਲਾਂ ਤਾਂ ਪ੍ਰੋਗਰਾਮ ਸੀਗਾ ਵੀ ਸਾਰੇ ਕਾਰ ਆ ਮੋਟਰਸਾਈਕਲ ਤੇ ਚੱਲਾਂਗੇ, ਮੈਂ ਕਿਹਾ ਚੱਲ ਸਾਈਕਲ ਤੇ ਚੱਲਦੇ ਆਂ ਵੀ ਛੋਟੀ ਜਿਹੀ ਰਾਈਡ ਹੋ ਜੂਗੀ, ਬਹੁਤ ਦਿਨ ਹੋ ਗਏ ਰਾਈਡ ਨਹੀਂ ਲੱਗੀ। ਤਾਂ ਸ਼ਹਿਰ ਬਠਿੰਡੇ ਪਹੁੰਚ ਗਏ ਆ। ਦੇਖੋ ਭਾਈ ਕਨ੍ਹਈਆ ਚੌਂਕ ਤੇ ਇੱਧਰ ਲੱਗਿਆ ਆਪਣਾ ਜਹਾਜ਼ ਤੇ ਸਾਹਮਣੇ ਲੱਗਿਆ ਬੋਰਡ ਆਪਾਂ ਨੂੰ ਦੱਸਦਾ ਵੀ ਰਾਹ ਇੱਥੋਂ ਸਾਰੇ ਪਾਸੇ ਹੀ ਨਿਕਲ ਜਾਂਦੇ ਆ। ਇੱਕ ਨੰਬਰ ਮਾਹੌਲ ਆ ਸਵੇਰ ਦਾ ਤੇ ਸਾਹਮਣੇ ਜਾਂਦਾ ਪੌਲਾ, ਬਰਨਾਲਾ, ਪਟਿਆਲਾ, ਇਹਨਾਂ ਸ਼ਹਿਰਾਂ ਨੂੰ ਇਹ ਨਿਕਲ ਜਾਂਦਾ। ਪਿੱਛੇ ਸੜਕ ਸੀਗੀ, ਉਹ ਮਲੋਟ ਕੰਨੀ ਨਿਕਲਦੀ ਆ। ਪ੍ਰੋਗਰਾਮ ਜਿਹੜਾ ਰੱਖਿਆ ਗਿਆ ਉਹ ਹੈਗਾ ਗਾ ਹੋਟਲ ਈਵਨਿੰਗ ਸਟਾਰ 'ਚ। ਫਰੀਦਕੋਟ ਤੋਂ ਬਾਈ ਰਜਿੰਦਰ ਵਰਗੇ ਵੀ ਆਈ ਜਾਂਦੇ ਆ, ਬਾਈ ਘੁੱਦੇ ਨੂੰ ਵੀ ਸੱਦਿਆ ਹੋਇਆ। ਲਓ ਜੀ, ਸਵੇਰ ਦਾ ਮਾਹੌਲ ਖੋਲ। ਕਹਿੰਦੇ ਭਾਈ ਬੰਟੀ ਸੋ ਫੁੱਲ ਚੱਲ ਰਿਹਾ। ਆ ਗਿਆ ਤੂੰ ਸਪੀਕਰ ਸਾਹਿਬ।
ਓਏ ਇੱਥੇ ਆ ਜਾਓ, ਦੂਰ ਦੂਰ ਤੱਕ ਗਏ ਆ ਫੁੱਲ।
ਇੱਥੇ ਖੜੋ ਪੁੱਤ, ਤੁਸੀਂ ਇੱਥੇ ਖੜੋ।
ਸੜਕ ਤੱਕ ਵੀ ਜਾ ਵੜਿਆ। ਇੱਥੇ ਆ ਜਾ, ਇੱਥੇ ਆ ਜਾ। ਉਹ ਸੱਟ ਦੇ ਭੈਣੇ, ਸੱਟ ਦੇ, ਸੱਟ ਦੋ, ਸੱਟ ਦੋ, ਸੱਟ ਦੋ।
ਕੌਣ ਸਾਈਡ ਤੋਂ?
ਆ ਜਾਓ ਬੱਚੇ, ਆ ਫੋਟੋ ਕਰ ਲਓ ਬੱਚਿਆਂ ਨਾਲ।
ਉਧਰ ਮੂੰਹ ਕਰਕੇ ਫੋਟੋ ਕਰੋ ਬੱਚਾ।
ਬਸ ਕਰੋ, ਬਸ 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 ਬਸ।
ਕਹਿੰਦੇ ਫਰੀਦਕੋਟ ਤੇ ਕੋਟਕਪੂਰੇ ਵਾਲੇ ਚੋਬਰ ਪਹੁੰਚ ਗਏ ਆ। ਹੈਂ ਬਾਈ ਪਰਮਿੰਦਰ, ਬਾਈ ਗਗਨ ਤੇ ਗੁਰਵਿੰਦਰ ਤੇ ਬਾਈ ਰਜਿੰਦਰ ਵਰਗੇ ਪਹੁੰਚ ਗਏ। ਪਸੀਨੋ ਪਸੀਨੇ ਹੋ ਚੁੱਕੇ ਬੰਦੇ, ਖਵਾਉਣੇ ਪਿਆਉਣੇ ਉਹਨਾਂ ਨੂੰ।
ਤੇ ਅਸੀਂ ਸਵਾਗਤ ਕਰਦੇ ਹਾਂ।
1, 2, 3, 4, 5 ਮਾਣਦੇ ਹੋਏ ਤਰੱਕੀਆਂ ਕਰੋ। ਤੇ ਮੈਂ ਜਦੋਂ ਟੀ-ਸ਼ਰਟਾਂ ਦੇਖ ਰਿਹਾ ਸੀਗਾ, ਟੀ-ਸ਼ਰਟਾਂ ਵੀ ਬੜੀਆਂ ਖਾਸ ਨੇ। ਪੂਰਾ ਪੰਜਾਬ ਬਣਾਇਆ, ਉਸ ਤੋਂ ਬਾਅਦ ਪੰਜਾਬ ਕਿਵੇਂ ਛੋਟਾ ਹੁੰਦਾ ਗਿਆ, ਤੇ ਉਹ ਚੀਜ਼ ਵੀ ਡਿਪਿਕਟ ਕੀਤੀ ਹੈ। ਉਹਦੇ ਨਾਲ ਨਾਲ ਜੇ ਤੁਸੀਂ ਗੌਰ ਕਰੋਗੇ, ਨੀਚੇ ਨਕਸ਼ੇ ਦੇ ਵਿੱਚ ਰੰਗ ਭਰੇ ਆ, ਉਹ ਰੰਗ ਦੇ ਨਾਲ ਝੰਡੇ ਲੱਗੇ ਆ।
ਇਵੈਂਟਾਂ ਦੇ ਵੀ ਮੇਲ ਹੁੰਦਾ ਹੈ। ਅੱਜ ਬੜੀ ਖੁਸ਼ੀ ਹੋਈ, ਇੱਕ ਸਾਲ ਦਾ ਸਮਾਂ ਜਿਹੜਾ ਪੂਰਾ ਹੋਇਆ। ਮੈਂ ਗਰੁੱਪ ਨੂੰ ਫਾਸਟੈਸਟ ਗਰੋਇੰਗ ਗਰੁੱਪ ਸਮਝੂੰਗਾ ਇਸ ਰੀਜ਼ਨ ਦਾ, ਕਿਉਂਕਿ ਇੱਕ ਸਾਲ ਦੇ ਵਿੱਚ 45 ਮੈਂਬਰ ਜੁੜੇ ਆ। ਇੱਥੇ ਬਹੁਤ ਸਾਰੇ ਆ ਜਿਹੜੇ ਆਪਣੇ ਨਾਂ ਨਾਲ ਗਰੁੱਪ ਕਹਿੰਦੇ ਆ, ਪਰ ਗਰੁੱਪ ਦੀ ਡੈਫੀਨੇਸ਼ਨ 'ਚ ਨਹੀਂ ਫਾਲ ਕਰਦੇ, ਕਿ ਜੇ ਤਿੰਨ ਜਾਂ ਚਾਰ ਬੰਦੇ ਤੁਰੇ ਫਿਰਦੇ ਆ ਤੇ ਉਹ ਮੈਂ ਉਹਨੂੰ ਗਰੁੱਪ ਨਹੀਂ ਕਹਿੰਦਾ। ਤੇ ਬਹੁਤ ਹੀ ਮੈਨੂੰ
PB04 cycling lovers group ਵੱਲੋਂ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਪਹਿਲੇ ਸਾਲ ਕੰਪਲੀਟ ਹੋਣ ਤੇ। ਤੇ ਜੇ ਅੱਜ ਇਹ ਰੱਬ ਵਰਗੀਆਂ ਰੂਹਾਂ ਦੇ ਸਾਨੂੰ ਦਰਸ਼ਨ ਹੋ ਰਹੇ ਆ ਤਾਂ ਸਿਰਫ cycling ਕਰਕੇ ਹੋ ਰਹੇ ਆ ਜੀ। ਜੇ ਆਪਾਂ cycling ਨਾਲ ਜੁੜੇ ਆ ਤਾਂ ਆਪਾਂ ਇੱਕ ਦੂਜੇ ਦੀ ਜਾਣ ਪਹਿਚਾਣ ਹੋਈ ਆ, ਨਹੀਂ ਤਾਂ ਜਿਹੜਾ ਅੱਜ ਕੱਲ੍ਹ ਦਾ ਜ਼ਮਾਨਾ ਹੈ, ਮਾਹੌਲ ਆ ਜਾਂ ਵਾਤਾਵਰਨ ਆ, ਇਨਵਾਇਰਮੈਂਟ ਆ, ਬੰਦੇ ਕੋਲੇ ਟਾਈਮ ਇੱਕ ਪਲ ਦਾ ਨਹੀਂ ਗਾ, ਸਾਰੇ ਬਿਜ਼ੀ ਆ। ਜਿਹਨੂੰ ਮਰਜ਼ੀ ਪੁੱਛ ਲਓ, ਫੋਨ ਕਰ ਲਓ। ਆਪਾਂ ਕਿਸੇ ਖਾਸ ਰਿਸ਼ਤੇਦਾਰ ਨੂੰ ਵੀ ਜੇ ਕੋਈ ਕੰਮ ਹੋਵੇ, ਧੰਦਾ ਹੋਵੇ, ਆਪਾਂ ਫੇਰ ਫੋਨ ਕਰਦੇ ਹਾਂ, ਅਦਰਵਾਈਜ਼ ਆਪਾਂ ਫੋਨ ਵੀ ਨਹੀਂ ਕਰਦੇ ਗੇ। ਅਤੇ ਅਸੀਂ ਵੀ ਹੁਣ ਜਿਵੇਂ ਬਾਈਆਂ ਤੋਂ ਸਿੱਖਿਆ, ਅਸੀਂ ਵੀ ਆਪਣੇ ਗਰੁੱਪ ਨੂੰ PB04 cycling lovers group ਨੂੰ ਅਸੀਂ ਰਜਿਸਟਰਡ ਕਰਾਉਣ ਦੀ ਅਸੀਂ ਕਵਾਇਦ ਸ਼ੁਰੂ ਕੀਤੀ ਆ ਹੁਣ, ਅਤੇ ਉਮੀਦ ਆ ਸ਼ਾਇਦ ਅਸੀਂ ਜਲਦੀ ਰਜਿਸਟਰਡ ਕਰਵਾ ਕੇ ਅਤੇ ਜਿਵੇਂ ਬਾਈਆਂ ਨੇ ਈਵੈਂਟ ਕਰਵਾਇਆ, ਅਸੀਂ ਉਹ ਵੀ ਈਵੈਂਟ ਕਰਵਾਵਾਂਗੇ। ਸਾਡਾ ਹੁਣ ਪਲਾਨ ਇਹ ਚੱਲ ਰਿਹਾ ਕਿ ਭਗਤ
ਜ਼ਿਲ੍ਹਾ ਬਠਿੰਡਾ। ਮੈਂ ਵੀ ਵੀਰੇ cycling ਕਰਦਾ ਰਹਿਣਾ ਤੇ cycling ਕਰਨ ਦੇ ਵਿੱਚ ਸਾਡੇ ਆ ਵੱਡੇ ਵੀਰ ਬੈਠੇ ਨੇ, ਇਹ ਪਹਿਲਾਂ cycling ਕਰਦੇ ਰਹੇ। ਸੋਸ਼ਲ ਮੀਡੀਆ ਤੇ ਆਪਾਂ ਇੱਕ ਦੂਜੇ ਨੂੰ ਦੇਖਦੇ ਹਾਂ ਤੇ ਪ੍ਰਭਾਵਿਤ ਹੁੰਦੇ ਹਾਂ ਤੇ ਪ੍ਰਭਾਵਿਤ ਹੋਣਾ ਚਾਹੀਦਾ ਵੀ ਆ। ਮੈਂ ਇਹਨਾਂ ਵੀਰਾਂ ਨੂੰ cycling ਕਰਦੇ ਦੇਖਦੇ ਫਿਰ ਸਭ ਤੋਂ ਪਹਿਲਾਂ ਮੈਂ ਪੰਜਾਬ ਘੁੰਮਿਆ ਸੀਗਾ, ਪੰਜਾਬ ਘੁੰਮਿਆ, ਫਿਰ ਰਾਜਸਥਾਨ ਦਾ ਕੁਛ ਇਲਾਕਾ ਘੁੰਮਿਆ। ਉਸ ਤੋਂ ਬਾਅਦ YouTube ਤੇ ਪਹਿਲੀ ਵਾਰੀ ਅਸੀਂ ਉਦੋਂ ਵੀਡੀਓ ਸੀ ਪਾਵਰ ਹਾਊਸ ਰੋਡ ਤੇ ਤੁਹਾਡੇ ਦਰਸ਼ਨ ਹੋਏ ਸੀ। ਤੁਹਾਡਾ ਸਾਰਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ ਇੱਕ ਵਾਰੀ ਫੇਰ ਤੋਂ। ਤੇ ਮੇਰਾ ਨਾਮ ਅੰਮ੍ਰਿਤਪਾਲ ਸਿੰਘ, ਪਿੰਡ ਘੁੱਦਾ, ਜ਼ਿਲ੍ਹਾ ਬਠਿੰਡਾ। ਮੈਂ ਵੀ ਵੀਰੇ cycling ਕਰਦਾ ਰਹਿਣਾ ਤੇ cycling ਕਰਨ ਦੇ ਵਿੱਚ ਸਾਡੇ ਆ ਵੱਡੇ ਵੀਰ ਬੈਠੇ ਨੇ, ਇਹ ਪਹਿਲਾਂ cycling ਕਰਦੇ ਰਹੇ ਆ। ਸੋਸ਼ਲ ਮੀਡੀਆ ਤੇ ਆਪਾਂ ਇੱਕ ਦੂਜੇ ਨੂੰ ਦੇਖਦੇ ਹਾਂ ਤੇ ਪ੍ਰਭਾਵਿਤ ਹੁੰਦੇ ਹਾਂ ਤੇ ਪ੍ਰਭਾਵਿਤ ਹੋਣਾ ਚਾਹੀਦਾ ਵੀ ਆ। ਮੈਂ ਇਹਨਾਂ ਵੀਰਾਂ ਨੂੰ cycling ਕਰਦੇ ਦੇਖਦੇ ਫਿਰ ਸਭ ਤੋਂ ਪਹਿਲਾਂ ਮੈਂ ਪੰਜਾਬ ਘੁੰਮਿਆ ਸੀਗਾ, ਪੰਜਾਬ ਘੁੰਮਿਆ, ਫਿਰ ਰਾਜਸਥਾਨ ਦਾ ਕੁਛ ਇਲਾਕਾ ਘੁੰਮਿਆ। ਉਸ ਤੋਂ ਬਾਅਦ YouTube ਤੇ ਪਹਿਲੀ ਵਾਰੀ ਅਸੀਂ ਉਦੋਂ ਵੀਡੀਓ ਪਾਈ ਸੀ ਜਦੋਂ ਅਸੀਂ ਲਦਾਖ ਵੱਲ ਗਏ ਸੀ।
ਛੋਟੇ ਛੋਟੇ ਸਫ਼ਰਾਂ ਤੋਂ ਅੱਜ ਉਹਨਾਂ ਛੋਟੇ ਛੋਟੇ ਸਫ਼ਰਾਂ ਵਾਲਿਆਂ ਦੀ ਪਛਾਣ ਦੂਰ ਦੂਰ ਤੱਕ ਹੋ ਗਈ ਆ। ਜਿਹੜੇ ਸ਼ੁਰੂ 'ਚ ਸੀਗੇ ਤਿੰਨ, ਅੱਜ 3 ਤੋਂ 45 ਹੋ ਗਏ ਆ। ਜਿਹੜੇ ਪਹਿਲਾਂ ਜਾਂਦੇ ਸੀ ਇਕੱਲੇ ਗੋਨਿਆਣੇ ਤੋਂ ਬਠਿੰਡੇ ਤੱਕ, ਮਾਰ ਉਹਨਾਂ ਦੀ ਤਲਵੰਡੀ ਸਾਬੋ ਤੋਂ ਹੁਣ ਫਰੀਦਕੋਟ ਤੱਕ ਹੋ ਗਈ ਆ। ਕਹਿੰਦੇ ਰੋਜ਼ ਹੁੰਦਾ ਪ੍ਰਧਾਨ ਦਾ ਫੇਸਬੁੱਕ ਲਾਈਵ ਤੇ, ਰੋਜ਼ ਹੁੰਦੀ ਸਪੀਕਰ ਸਾਹਿਬ ਦੀ ਵਿਚਾਰ ਆ। ਬੰਟੀ ਕਹਿੰਦੇ ਆਉਂਦਾ ਨਹੀਂ ਰਾਈਡ ਤੇ, ਧੱਕੇ ਨਾਲ ਬੁਲਾਉਣ ਵਾਲਿਆਂ ਦੀ ਭਰਮਾਰ ਆ। ਝੰਡੀ ਗੋਨਿਆਣੇ ਦੀ ਤਾਮਿਲਨਾਡੂ ਦੇ ਚੈਲੰਜ ਵੀ ਸੋਹੀ ਨੇ ਨੰਬਰ 1 ਤੇ ਗੱਡੀ ਆ। ਕਹਿੰਦੇ ਸਾਲ ਸਾਈਕਲ ਦੇ ਨਾਲ ਅੱਜ ਇੱਕ ਹੋ ਗਿਆ ਪੂਰਾ, ਦੂਜੇ 'ਚ ਪੈਡਲ ਹੋਰ ਲੰਬਾ ਕਰਨ ਦੀ ਪੂਰੀ ਤਿਆਰੀ ਆ। ਧੰਨਵਾਦ ਜੀ।
ਦਾ ਜ਼ਿਲ੍ਹਾ ਬਠਿੰਡਾ। ਮੈਂ ਵੀ ਵੀਰੇ cycling ਕਰਦਾ ਰਹਿਣਾ ਤੇ cycling ਕਰਨ ਦੇ ਵਿੱਚ ਸਾਡੇ ਆ ਵੱਡੇ ਵੀਰ ਬੈਠੇ ਨੇ, ਇਹ ਪਹਿਲਾਂ cycling ਕਰਦੇ ਰਹੇ। ਸੋਸ਼ਲ ਮੀਡੀਆ ਤੇ ਆਪਾਂ ਇੱਕ ਦੂਜੇ ਨੂੰ ਦੇਖਦੇ ਹਾਂ ਤੇ ਪ੍ਰਭਾਵਿਤ ਹੁੰਦੇ ਹਾਂ ਤੇ ਪ੍ਰਭਾਵਿਤ ਹੋਣਾ ਚਾਹੀਦਾ ਵੀ ਆ। ਮੈਂ ਇਹਨਾਂ ਵੀਰਾਂ ਨੂੰ cycling ਕਰਦੇ ਦੇਖਦੇ ਫਿਰ ਸਭ ਤੋਂ ਪਹਿਲਾਂ ਮੈਂ ਪੰਜਾਬ ਘੁੰਮਿਆ ਸੀਗਾ, ਪੰਜਾਬ ਘੁੰਮਿਆ, ਫਿਰ ਰਾਜਸਥਾਨ ਦਾ ਕੁਛ ਇਲਾਕਾ ਘੁੰਮਿਆ। ਉਸ ਤੋਂ ਬਾਅਦ YouTube ਤੇ ਪਹਿਲੀ ਵਾਰੀ ਅਸੀਂ ਉਦੋਂ ਵੀਡੀਓ।
ਲਓ ਜੀ, ਲਓ ਜੀ, ਬਾਕੀ ਆਪੇ ਖਾ ਲਓ। ਫੋਟੋ ਕਰਾ ਲਓ ਬਾਈ, ਕਰ ਲਿਆ, ਫੋਟੋ ਕਰਾ ਲਓ।